ਕਿਸਾਨੀ ਉਹਨਾਂ ਦੇ ਸੱਦੇ ਤੇ ਅੱਜ ਭਾਰਤੀ ਕਿਸਾਨੀ ਉਹਨਾਂ ਨੇ ਇਕਤਾ ਉਗਰਾਹਾਂ ਬਲਾਕ ਅਜਨਾਲਾ ਵੱਲੋਂ ਐਫਪੀਐਮ ਦਫਤਰ ਮੂਹਰੇ ਕਾਲੇ ਖੇਤੀ ਕਰਨ ਨਾਲ ਲੈ ਕੇ ਜ਼ੋਰਦਾਰ ਤਰਨਾ ਦਿੱਤਾ ਗਿਆ। ਉੱਥੇ ਹੀ ਦਿੱਲੀ ਵਿਖੇ ਭੁਖਰਤਾਲ ਤੇ ਬੈਠੇ ਕਾਂਗਰਸੀ ਐਮਪੀ ਬਾਰੇ ਕਿਸਾਨਾਂ ਨੇ ਕਿਹਾ ਹੈ ਕਿ ਇਹ ਸਿਆਸੀ ਡਰਾਮੇਬਾਜ਼ੀ ਕਰ ਰਹੇ ਨੇ। ਦੇ ਸਮੇਤ ਘੋਲ ਲੜ ਰਹੇ ਸਮੁੱਚੇ ਪੰਜਾਬ ਦੇ ਅੰਦਰ ਸਮੁੱਚੀਆਂ ਇਕੱਠੀਆਂ ਕਿਥੇ ਬੰਦੀਆਂ ਜਿਹਦੀ ਕੜੀ ਵਜੋਂ ਦਿੱਲੀ ਦੇ ਅੰਦਰ ਘੋਲ ਚੱਲ ਰਿਹਾ ਬਾਰਡਰ ਦੇ ਉੱਤੇ ਜਿੱਥੇ ਲੱਖਾਂ ਲੋਕ ਸ਼ਾਮਲ ਨੇ ਉਸ ਘੋਲ ਦੀ ਮਜ਼ਬੂਤੀ ਵਾਸਤੇ ਜੋ ਜਥੇਬੰਦੀ ਨੇ ਫੈਸਲਾ ਕੀਤਾ ਕਿ ਸਮੁੱਚੇ ਪੰਜਾਬ ਦੇ ਜਿਹੜੇ ਜ਼ਿਲ੍ਹਾ ਹੈਡਕਵਰਟਰ ਆ ਜਾਂ ਜ਼ਿਲ੍ਹਾ ਹੈਡਕਵਰਟਰ ਆ ਉਹਨਾਂ ਦੇ ਰੋਸ ਪ੍ਰਦਰਸ਼ਨ ਕਰਤਾ ਕੀਤਾ ਜਾਵੇ ਤੇ ਉਸ ਘੋਲ ਨੂੰ ਹੋਰ ਬਲ ਜਿਹੜਾ ਬਣ ਸਕੇ ਇਸ ਕਰਕੇ ਅਸੀਂ ਅੱਜ ਇੱਥੇ ਧਰਨਾ ਕਰ ਰਹੇ ਆਂ ਔਰ ਜਿਹੜਾ ਇਹ ਧਰਨਾ ਉਹ ਉਸ ਕੜੀ ਵਜੋਂ ਆ ਕਿ ਜਿਹੜੇ ਮੋਦੀ ਹਕੂਮਤ ਨੇ ਮੁਠੀ ਭਰ ਅੰਬਾਨੀ ਅਡਾਨੀ ਕਾਰਪੋਰੇਟ ਘਰਾਣਿਆਂ ਨੂੰ ਸਮੁੱਚੇ ਦੇਸ਼ ਦੀ ਜਿਹੜੀ ਜ਼ਮੀਨਾਂ ਜਾਇਦਾਦਾਂ ਜਿੰਨੇ ਸਰਕਾਰੀ ਵਿਭਾਗ ਨੇ ਉਹ ਸਾਰਾ ਵੇਚਣ ਦਾ ਤਹैया ਕੀਤਾ ਹੋਇਆ ਜੋ ਸਰਕਾਰ ਇਹਨਾਂ ਨੀਤੀਆਂ ਕਰਕੇ ਸਮੁੱਚੇ ਕਿਸਾਨੀ ਖੇਤ ਮਜ਼ਦੂਰ ਜਾਂ ਸਾਡੇ ਹੋਰ ਜਿੰਨੇ ਵੀ ਛੋਟੇ ਕਾਰਖਾਨੇਦਾਰ ਨੇ ਜਾਂ ਜਿਹੜੇ ਜਿਹੜੇ ਕਿਰਤੀ ਲੋਕ ਨੇ ਉਹ ਸਾਰੇ ਹੀ ਤਵਾਈ ਵਾਲੇ ਪਾਸੇ ਨੂੰ ਜਾਣਗੇ ਇਸ ਕਰਕੇ ਅਸੀਂ ਆਪਣੀ ਜਿਹੜੀ ਇਹ ਲੜਾਈ ਆ ਉਹ ਆਪਣੀਆਂ ਆਉਣ ਵਾਲੀਆਂ ਨਸਲਾਂ ਤੇ ਆਪਣੇ ਵਾਸਤੇ ਹੋਣ ਦੀ ਲੜਾਈ ਜਿਹੜੀ ਆ ਅਸੀਂ ਸਿਰ ਧੜ ਦੀ ਬਾਜ਼ੀ ਲਾ ਕੇ ਲੜਾਈ ਦੇ ਮੈਦਾਨ 'ਚ ਖੁੱਦੇ ਆ ਜਿੰਨਾ ਚਿਰ મોદી ਏ ਘੁੰਮ ਤੇ ਇਹ ਕਾਨੂੰਨ ਵਾਪਸ ਨਹੀਂ ਕਰਦੇ ਉਹਨਾਂ ਚਿਰ ਅਸੀਂ ਘਰ ਚਾਹਨਾ ਨਹੀਂ ਬੈਠਾਂਗੇ ਭਾਵੇਂ ਸਾਨੂੰ ਵੱਡੀਆਂ ਕੁਰਬਾਨੀਆਂ ਜਿਹੜੀਆਂ ਉਹ ਦੇਣੀਆਂ ਪੈਣ ਐਤੁਲੇ ਜਿਹੜੇ ਐਮਪੀ ਗੁਰਜੀਤ ਸਿੰਘ ਔਇਲੋ ਵੀ ਉੱਥੇ ਖੜ੍ਹਦਾਲੇ ਬੈਠ ਗਏ ਆ ਕੋਈ ਵੀ ਇਹਨੇ ਸਮੁੱਚੇ ਕੋਈ ਵੀ ਕੋਈ ਵੀ ਰਾਜਨੀਤਿਕ ਪਾਰਟੀ ਆ ਇਹ ਸਾਰੀਆਂ ਇਹਨਾਂ ਦੇ ਆਪਣੇ ਨਿੱਜੀ ਹੇਤਾਂ ਕਿ 2022 ਦੇ ਅੰਦਰ ਜਿਹੜੀ ਚੋਣਾਂ ਉਹਨੂੰ ਜਿਹੜਾ ਇਹ ਸੇਧਤ ਕਰਨ ਵਾਸਤੇ ਉਹਨਾਂ ਚੋਣਾਂ ਦਾ ਆਪਣਾ ਵੋਟ ਬੈਂਕ ਪੱਕਾ ਕਰਨ ਵਾਸਤੇ ਵੀ ਇਹ ਸਾਰਾ ਡਰਾਮਾ ਬਾਜ਼ੀ ਕਰ ਰਹੇ ਆ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਪਹਿਲਾਂ ਹੀ ਜਿਹੜੇ ਕਾਨੂੰਨ ਬਣੇ ਆ ਉਹਨਾਂ ਕਾਨੂੰਨਾਂ ਨੂੰ ਪੱਕੇ ਪੈਰੀ ਕਰਨ ਵਾਸਤੇ ਉਹਨਾਂ ਦੀ ਹਾਂ ਚ ਹਾਂ ਮੜਾ ਕੇ ਤੇ ਉੱਥੇ ਪਾਰਲੀਮੈਂਟ ਦੇ ਅੰਦਰ ਜਿਹੜੇ ਦਸਤ ਕਰਕੇ ਆਏ ਨੇ ਇਹ ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਜਿਹੜਾ ਇਹ ਭੁਖਰ ਦਾ ਹਾਲ ਵਾਲਾ ਜਿਹੜਾ ਡਰਾਮਾ ਇਹਨਾਂ ਸ਼ੁਰੂ ਕੀਤਾ ਹੋਇਆ ਲੋਕ ਸਭ ਕੁਝ ਜਾਣਦੇ ਆ ਸਮਾਂ ਹੋਣ ਤੇ ਲੋਕੀ ਇਹਦਾ ਠੁਗਮਾ ਜਵਾਬ ਦੇਣਗੇ ਜਸਪਾਲ ਸਿੰਘ ਧਈ ਭਾਰਤੀ ਕਿਸਾਨ ਜੋ ਨੇਕਤਾ ਬਰਾਹਾ ਬਲਾਕ ਜਨਾਲਾ ਦਾ ਜਨਮ 77 ਅੱਜ ਅਸੀਂ ਜਿਸ ਤਰ੍ਹਾਂ ਸਾਡੇ ਭਰਾ ਅੱਜ ਦਿੱਲੀ ਜਾ ਕੇ ਬੈਠੇ ਆ ਜਿਹੜੇ ਮੋਦੀ ਵੱਲੋਂ ਖੇਤੀ ਸਬੰਧੀ ਤਿੰਨ ਆਰਡੀਨੈਂਸ ਤੇ ਚੌਥਾ ਬਿਜਲੀ ਬਿੱਲ 220 ਤੇ ਇੱਕ ਭਰਾਲੀ ਵਾਲਾ ਜਿਹੜੇ ਇਹੋ ਲੈ ਕੇ ਆਪਾਂ ਉਹਦੇ ਵਿਰੋਧ ਦੇ ਵਿੱਚ ਬੈਠੇ ਆ ਕਿਉਂਕਿ ਉੱਥੇ ਜਥੇਬੰਦੀਆਂ ਦੀ ਆਪਣੀ ਦਾ ਇਹ ਫੈਸਲਾ ਆ ਕਿ ਜਿਹੜੇ ਉਹ ਕਾਨੂੰਨ ਆ ਉਹਨਾਂ ਨੂੰ ਸਮੁੱਚੇ ਤੌਰ ਤੇ ਰੱਦ ਕਰੋ ਸੋਧ ਨੂੰ ਅਸੀਂ ਨਹੀਂ ਮੰਨਦੇ ਅੱਜ ਆਪਾਂ ਸਾਰੇ ਭਾਰਤ ਦੇ ਵਿੱਚ ਉਹਨਾਂ ਦੀ ਜਥੇਬੰਦੀਆਂ ਦੀ ਕਾਲ ਸਮੁੱਚੀ ਸਾਰੀਆਂ ਜਥੇਬੰਦੀਆਂ ਦੀ ਕਾਲ ਸੀ ਕਿ ਅੱਜ ਆਪਾਂ ਸਮੁੱਚੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਅੱਗੇ ਤੇ ਐਸਡੀਐਮ ਦਫ਼ਤਰਾਂ ਅੱਗੇ ਇਹ 12 ਤੋਂ 3 ਵਜੇ ਤੱਕ ਧਰਨੇ ਦੇਵਾਂਗੇ ਤੇ ਮੁੜ ਕੇ 3 ਵਜੇ ਤੋਂ ਬਾਅਦ ਆਪਾਂ ਬਾਜ਼ਾਰ ਦੇ ਵਿੱਚ ਮਾਰਚ ਕਰਾਂਗੇ ਇਹ ਸਾਡੀ ਜਿਹੜੀ ਆ ਸਾਰੀਆਂ ਜਥੇਬੰਦੀਆਂ ਵੱਲੋਂ ਕਾਲ ਸੀ ਉਹ ਅੱਜ ਅਸੀਂ ਉਸ ਕਾਲ ਤੇ ਇਸ ਬਿਠੇ